21 ਬੈਂਚ ਜਲੰਧਰ ਕੋਰਟ ਦੇ ਵਿੱਚ ਲਗਾਏ ਗਏ ਹੈ ਦੋ ਬੈਂਚ ਨਕੌਦਰ ਤੇ ਦੋ ਬੈਂਚ ਫਲੋਰ ਅੱਜ ਮੁਕਤ ਤੌਰ ਤੇ ਜਿਨ੍ਹਾਂ ਦੇ ਟ੍ਰੈਫਿਕ ਚਲਾਨ ਨਹੀਂ ਸੀ ਭੁਗਤੇ ਉਹ ਟ੍ਰੈਫਿਕ ਚਲਾਨ ਲਗਾਏ ਗਏ ਨੇ 138 ਨੇਗੋਸ਼ੀਏਬਲ ਇਨਸਟਰੂਮੈਂਟ ਟੈਕ ਦੇ ਕੇਸਿਸ ਜਾਂ ਉਹ ਫੌਜਦਰੀ ਕੇਸ ਜਿਨ੍ਹਾਂ ਚ ਸਮਝੌਤਾ ਹੋ ਸਕਦਾ ਹੈ ਉਹ ਕੇਸ ਅੱਜ ਟੇਕ ਅਪ ਹੋਣਗੇ ਇਸ ਤੋਂ ਇਲਾਵਾ ਪ੍ਰੀ ਲਿਟੀਗੇਟਿਵ ਕੇਸਿਸ ਫਾਈਨੈਂਸ ਕੰਪਨੀਆਂ ਦੇ ਹੈ ਜਿਹੜੇ ਕਿ ਹਾਲੇ ਕੇਸ ਉਹਨਾਂ ਨੇ ਪਾਏ ਨਹੀਂ ਪਰ ਲੋਗ ਆਪਣੇ ਲੋਨ ਉਹਨਾਂ ਦੇ ਨਾਲ ਉਤਾਰ ਸਕਦੇ ਨੇ ਗੱਲਬਾਤ ਕਰਕੇ ਔਰ ਉਹ ਕਾਫੀ ਕਟ ਅਮਾਉਂਟ ਦੇ ਵਿੱਚ ਲੋਨ ਅਮਾਉਂਟ ਸੈਟਲ ਕਰਨ ਨੂੰ ਤਿਆਰ ਨੇ ਇਸ ਤੋਂ ਇਲਾਵਾ ਅੱਜ ਮੈਂ ਇੱਕ ਹੋਰ ਚੀਜ਼ ਦੱਸ ਦਿਆਂ ਕਿ ਨਾਲਸਾ ਦੀ ਸਕੀਮ ਹੈ ਮਿਸ਼ਨ ਮੋਡ ਉਹਦੇ ਤਹਿਤ ਜਿਹੜੇ ਵੀ ਕੈਦੀ ਜਿਨ੍ਹਾਂ ਨੇ ਅਪੀਲ ਨਹੀਂ ਪਾ ਸਕੇ ਜਾਂ ਬੇਲ ਨਹੀਂ ਪਾ ਸਕੇ ਉਹ ਤੁਰੰਤ ਲੀਗਲ ਸਰਵਿਸ ਅਥਾਰਟੀ ਨੂੰ ਕੰਟੈਕਟ ਕਰਨ ਅਸੀਂ ਵੀ ਉਹਨਾਂ ਨੂੰ ਕੰਟੈਕਟ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਔਰ ਜਿਨ੍ਹਾਂ ਦਾ ਸਾਨੂੰ ਪਤਾ ਲੱਗ ਰਿਹਾ ਅਸੀਂ ਉਹਨਾਂ ਦੀ ਅਪੀਲ ਦਾਇਰ ਕਰਵਾ ਰਹੇ ਹਾਂ ਅਗਰ ਕੋਈ ਰਹਿ ਗਿਆ ਮੈਂ ਤੁਹਾਡੇ ਜ਼ਰੀਏ ਇਹ ਸੰਦੇਸ਼ ਪਹੁੰਚਾਉਣਾ ਚਾਹੁੰਗਾ ਕਿ ਉਹ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਨਾਲ ਕੰਟੈਕਟ ਕਰੇ ਔਰ ਤਾਂਕਿ ਉਹਨਾਂ ਦੀ ਅਪੀਲ ਪਾਈ ਜਾ ਸਕੇ ਇਹ ਅਪੀਲ ਸਿਰਫ ਹਾਈ ਕੋਰਟ 'ਚ ਨਹੀਂ ਜੇ ਕਿਸੇ ਦੀ ਅਪੀਲ ਹਾਈ ਕੋਰਟ ਤੋਂ ਖਾਰਜ ਹੋ ਚੁੱਕੀ ਹੈ ਸੁਪਰੀਮ ਕੋਰਟ ਲਈ ਵੀ ਸਾਨੂੰ ਕੰਟੈਕਟ ਕਰ ਸਕਦਾ ਹੈ ਔਰ ਅਸੀਂ ਉਹਦੀ ਅਪੀਲ ਸੁਪਰੀਮ ਕੋਰਟ ਦੇ ਵਿੱਚ ਵੀ ਪਾਵਾਂਗੇ सर्विस अथॉरिटी अथॉरि दिशा निर्देश अनुसार लोग अदालत लगाई गई है कुल पच्ची बेंच बनाए गए है एक ही बैंक जलंधर कोर्ट्स लगाए गए हैं ਦੋ ਬੈਂਚ ਨਕੋਦਰ ਤੇ ਦੋ ਬੈਂਚ ਫਲੋਰ ਅੱਜ ਮੁੱਖ ਤੌਰ ਤੇ ਜਿਨ੍ਹਾਂ ਦੇ ਟ੍ਰੈਫਿਕ ਚਲਾਨ ਨਹੀਂ ਸੀ ਭੁਗਤੇ ਉਹ ਟ੍ਰੈਫਿਕ ਚਲਾਨ ਲਗਾਏ ਗਏ ਨੇ 138 ਨੇਗੋਸ਼ੀਏਬਲ ਇਨਸਟਰੂਮੈਂਟ ਐਕਟ ਦੇ ਕੇਸਿਸ ਯਾ ਓ ਫਾਇਦਾਰੀ ਕੇਸ ਜਿਨ੍ਹਾਂ ਚ ਸਮਝੌਤਾ ਹੋ ਸਕਦਾ ਉਹ ਕੇਸ ਅੱਜ ਟੇਕ ਅਪ ਹੋਣਗੇ ਇਸ ਤੋਂ ਇਲਾਵਾ ਪ੍ਰੀ ਲਿਟੀਗੇਟਿਵ ਕੇਸਿਸ ਫਾਈਨੈਂਸ ਕੰਪਨੀਆਂਜ਼ ਦੇ ਹੈ ਜਿਹੜੇ ਕਿ ਹਾਲੇ ਕੇਸ ਉਹਨਾਂ ਨੇ ਪਾਏ ਨਹੀਂ ਪਰ ਲੋਗ ਆਪਣੇ ਲੋਨ ਉਹਨਾਂ ਦੇ ਨਾਲ ਤਾਰ ਸਕਦੇ ਨੇ ਗੱਲਬਾਤ ਕਰਕੇ ਔਰ ਉਹ ਕਾਫੀ ਟਾਟ ਅਮਾਉਂਟ ਦੇ ਵਿੱਚ ਲੋਨ ਅਮਾਉਂਟ ਸੈਟਲ ਕਰਨ ਨੂੰ ਤਿਆਰ ਨੇ ਇਸ ਤੋਂ ਇਲਾਵਾ ਅੱਜ ਮੈਂ ਹੋਰ ਚੀਜ਼ ਦੱਸ ਦਿਆਂ ਕਿ ਨਾਲਸਾ ਦੀ ਸਕੀਮ ਹੈ ਮਿਸ਼ਨ ਮੋਡ ਉਹਦੇ ਤਹਿਤ ਜਿਹੜੇ ਵੀ ਕੈਦੀ ਜਿਨ੍ਹਾਂ ਨੇ ਅਪੀਲ ਨਹੀਂ ਪਾ ਸਕੇ ਜਾਂ ਬੇਲ ਨਹੀਂ ਪਾ ਸਕੇ ਉਹ ਤੁਰੰਤ ਲੀਗਲ ਸਰਵਿਸ ਅਥਾਰਟੀ ਨੂੰ ਕੰਟੈਕਟ ਕਰਨ ਅਸੀਂ ਵੀ ਉਹਨਾਂ ਨੂੰ ਕੰਟੈਕਟ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਔਰ ਜਿਨ੍ਹਾਂ ਦਾ ਸਾਨੂੰ ਪਤਾ ਲੱਗ ਰਿਹਾ ਅਸੀਂ ਉਹਨਾਂ ਦੀ ਅਪੀਲ ਦਾਇਰ ਕਰਵਾ ਰਹੇ ਹਾਂ ਅਗਰ ਕੋਈ ਰਹਿ ਗਿਆ ਮੈਂ ਤੁਹਾਡੇ ਜ਼ਰੀਏ ਇਹ ਸੰਦੇਸ਼ ਪਹੁੰਚਾਉਣਾ ਚਾਹੂੰਗਾ ਕਿ ਉਹ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਨਾਲ ਕੰਟੈਕਟ ਕਰੇ ਔਰ ਤਾਂਕਿ ਉਹਨਾਂ ਦੀ ਅਪੀਲ ਪਾਈ ਜਾ ਸਕੇ ਇਹ ਅਪੀਲ ਸਿਰਫ ਹਾਈ ਕੋਰਟ 'ਚ ਨਹੀਂ ਜੇ ਕਿਸੇ ਦੀ ਅਪੀਲ ਹਾਈ ਕੋਰਟ ਤੋਂ ਖਾਰਜ ਹੋ ਚੁੱਕੀ ਹੈ ਸੁਪਰੀਮ ਕੋਰਟ ਲਈ ਵੀ ਸਾਨੂੰ ਕੰਟੈਕਟ ਕਰ ਸਕਦਾ ਹੈ ਔਰ ਅਸੀਂ ਉਹਦੀ ਅਪੀਲ ਸੁਪਰੀਮ ਕੋਰਟ ਦੇ ਵਿੱਚ ਵੀ ਪਾਵਾਂਗੇ